ਇੱਕ 4 ਸਾਲਾਂ ਦੀ ਮਾਸੂਮ ਪਿਆਰੀ ਬੱਚੀ, ਜਿਹੜੀ ਆਪਣੀਆਂ ਛੋਟੀਆਂ-ਛੋਟੀਆਂ ਪਿਆਰੀਆਂ ਗੱਲਾਂ ਦੇ ਨਾਲ ਹਰ ਇੱਕ ਦਾ ਮਨ ਮੋਹ ਲੈਂਦੀ, ਆਪਣੇ ਬਚਪਨੇ ਵਿੱਚ ਮਸਤ ਤੇ ਇਸ ਗੱਲ ਤੋਂ ਅਣਜਾਣ ਕਿ ਇਸ ਧਰਤੀ ਦੇ ਅੰਦਰ ਇਨਸਾਨਾਂ ਦੇ ਰੂਪ ਵਿੱਚ ਕੁਝ ਸ਼ੈਤਾਨ ਲੋਕ ਵੀ ਰਹਿੰਦੇ ਆ। ਉਹਨੂੰ ਆ ਕੇ ਇੱਕ ਵਿਅਕਤੀ ਕਹਿੰਦਾ ਏ ਕਿ ਬੇਟਾ, ਆਹ ਲੈ ਬਿਸਕੁਟ ਖਾ ਲਾ। ਉਹ ਜਿਵੇਂ ਬਾਕੀ ਸਾਰਿਆਂ ਦੇ ਨਾਲ ਘੁਲ ਮਿਲ ਕੇ ਰਹਿੰਦੀ ਮਾਸੂਮ 4 ਸਾਲਾਂ ਦੀ ਪਿਆਰੀ ਬੱਚੀ ਉਸ ਵਿਅਕਤੀ ਤੋਂ ਵੀ ਬਿਸਕੁਟ ਲੈ ਕੇ ਖਾ ਲੈਂਦੀ ਹੈ, ਪਰ ਉਹਨੂੰ ਨਹੀਂ ਸੀ ਪਤਾ ਕਿ ਇਹ ਇਨਸਾਨ ਨਹੀਂ, ਹੈਵਾਨ ਆ। ਉਹ ਬੰਦਾ ਉਸ ਬੱਚੀ ਨੂੰ ਚੁੱਕ ਕੇ ਕਿਤੇ ਪਾਸੇ ਲੈ ਜਾਂਦਾ, ਜਿੱਥੇ ਜਾ ਕੇ ਉਹ ਉਹਦੇ ਨਾਲ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰਦਾ। ਉਹਨੂੰ ਉਸ ਬੱਚੀ ਦੀਆਂ ਚੀਕਾਂ ਤੇ, ਦਰਦ ਤੇ ਕੋਈ ਤਰਸ ਨਹੀਂ ਆਇਆ, ਬਲਕਿ ਉਹਨੇ ਉਸ ਬੱਚੀ ਦੇ ਚੀਕਣ ਚਿਲਾਉਣ ਤੇ, ਉਹਦੇ ਦਰਦ ਤੇ ਉਹਦਾ ਮੂੰਹ ਘੁੱਟ ਦਿੱਤਾ, ਜਿਹਦੇ ਕਰਕੇ ਦਰਦ ਨਾਲ ਤੜਫਦੀ ਹੋਈ ਬੱਚੀ ਬੇਹੋਸ਼ ਹੋ ਗਈ, ਕਿਉਂਕਿ ਉਸ ਘਟੀਆ ਵਿਅਕਤੀ ਨੇ ਉਸ ਬੱਚੀ ਦੇ ਨਾਲ ਬਲਾਤਕਾਰ ਕੀਤਾ, ਘਟੀਆ ਕੁਕਰਮ ਕੀਤਾ। ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ। ਇਹ ਘਟਨਾ ਹਰਿਆਣਾ ਦੇ ਫਰੀਦਾਬਾਦ ਦੇ ਡਬੂਆ ਥਾਣਾ ਖੇਤਰ ਦੇ ਅੰਦਰ ਵਾਪਰੀ ਆ। ਦੱਸਿਆ ਜਾ ਰਿਹਾ ਕਿ ਇੱਕ 22 ਸਾਲਾ ਜਵੇਦ ਨਾਂ ਦਾ ਵਿਅਕਤੀ ਬੱਚੀ ਦੇ ਨਾਲ, ਇੱਕ ਛੋਟੀ ਮਾਸੂਮ 4 ਸਾਲਾਂ ਦੀ ਬੱਚੀ ਜੋ ਖੇਡ ਰਹੀ ਸੀ, ਉਹ ਆ ਕੇ ਉਸ ਬੱਚੀ ਨੂੰ ਬੁਲਾਉਂਦਾ ਏ, ਉਹਨੂੰ ਕਹਿੰਦਾ, ਬੇਟਾ, ਬਿਸਕੁਟ ਲੈ ਲਾ। ਤਾਂ ਬੱਚੀ 4 ਸਾਲਾਂ ਦੀ ਮਾਸੂਮ, ਜਿਹਨੂੰ ਕਿਸੇ ਵੀ ਗੱਲ ਦਾ ਕੁਝ ਵੀ ਪਤਾ ਨਹੀਂ ਸੀ, ਅਣਜਾਣ ਹਰ ਚੀਜ਼ ਤੋਂ, ਤਾਂ ਉਹ ਬੱਚੀ ਉਸ ਮੁੰਡੇ ਕੋਲੋਂ ਬਿਸਕੁਟ ਲੈ ਕੇ ਖਾਣ ਲੱਗਦੀ ਆ। ਤਾਂ ਉਹਨੂੰ ਬੱਚੀ ਨੂੰ ਚੁੱਕ ਕੇ ਉਹ 2-2.5 ਕਿਲੋਮੀਟਰ ਪਾਸੇ ਸੁਨਸਾਨ ਜਗ੍ਹਾ ਤੇ ਲੈ ਜਾਂਦਾ। ਉੱਥੇ ਲਿਜਾ ਕੇ ਉਸ ਬੱਚੀ ਦੇ ਨਾਲ ਉਹ ਰੇਪ ਕਰਦਾ ਏ, ਇਨਸਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰਦਾ ਏ, ਕੁਕਰਮ ਕਰਦਾ ਉਸ ਬੱਚੀ ਦੇ ਨਾਲ। ਜਦੋਂ ਉਹ ਬੱਚੀ ਦਰਦ ਦੇ ਨਾਲ ਚੀਕਦੀ ਆ, ਚਿਲਾਉਂਦੀ ਆ, ਤਾਂ ਉਸ ਪੱਥਰ ਦਿਲ ਇਨਸਾਨ ਨੂੰ ਭੋਰਾ ਵੀ ਤਰਸ ਨਹੀਂ ਆਇਆ ਬੱਚੀ ਤੇ, ਬਲਕਿ ਉਹਨੇ ਉਸ ਬੱਚੀ ਦਾ ਮੂੰਹ ਘੁੱਟ ਦਿੱਤਾ, ਜਿਹਦੇ ਕਰਕੇ ਬੱਚੀ ਦੇ ਨੱਕ ਵਿੱਚੋਂ ਵੀ ਖੂਨ ਆਉਣ ਲੱਗਾ ਤੇ ਬੱਚੀ ਦਰਦ ਦੇ ਨਾਲ ਬੇਹੋਸ਼ ਹੋ ਗਈ। ਤਾਂ ਫਿਰ ਉਹ ਵਿਅਕਤੀ ਉਸ ਬੱਚੀ ਨੂੰ ਮਰਿਆ ਹੋਇਆ ਸਮਝ ਕੇ ਇੱਕ ਟੋਏ ਦੇ ਵਿੱਚ ਸੁੱਟ ਕੇ ਚਲਾ ਗਿਆ। ਤਾਂ ਜਦੋਂ ਲੋਕ ਉੱਥੇ ਲੰਘਦੇ ਕਰਦੇ ਬੱਚੀ ਨੂੰ ਦੇਖਦੇ ਆ, ਲਹੂ ਲੁਹਾਨ ਹੋਈ ਬੱਚੀ ਦੀ ਹਾਲਤ ਦੇਖਦੇ ਆ, ਤੁਰੰਤ ਉਹ ਪੁਲਿਸ ਨੂੰ ਬੁਲਾਉਂਦੇ ਆ। ਪੁਲਿਸ ਮੌਕੇ ਤੇ ਪਹੁੰਚਦੀ ਆ, ਬੱਚੀ ਨੂੰ ਉਠਾਉਂਦੀ ਆ ਤੇ ਉੱਥੋਂ ਦਾ ਜਿਹੜਾ ਸਿਵਲ ਹਸਪੀਟਲ ਸੀ, ਉੱਥੇ ਜਾ ਉਹਨੂੰ ਦਾਖਲ ਕਰਵਾਉਂਦੀ ਆ। ਪਰ ਬੱਚੀ ਦੀ ਜਿਹੜੀ ਹਾਲਤ ਸੀ, ਉਹ ਕਾਫੀ ਗੰਭੀਰ ਬਣੀ ਹੋਈ ਸੀ। ਉਹਦੀ ਹਾਲਤ ਨੂੰ ਵਿਗੜਦਾ ਦੇਖ ਉੱਥੋਂ ਇੱਕ ਨਿੱਜੀ ਹਸਪਤਾਲ ਦੇ ਅੰਦਰ ਉਹਨੂੰ ਰੈਫਰ ਕਰ ਦਿੱਤਾ ਜਾਂਦਾ ਏ। ਤਾਂ ਜਿੱਥੇ ਹੁਣ ਬੱਚੀ ਦਾ ਇਲਾਜ ਚੱਲ ਰਿਹਾ ਏ। ਤਾਂ ਫਿਰ ਪੁਲਿਸ ਇਸ ਤੋਂ ਬਾਅਦ ਜਿਹੜੀ ਉਹ ਲੜਕੀ ਸੀ, ਉਹਦੇ ਮਾਂ ਦੇ ਬਿਆਨਾਂ ਦੇ ਆਧਾਰ ਤੇ ਪੋਸਕੋ ਐਕਟ ਤਹਿਤ ਉਸ ਅਣਜਾਣ ਵਿਅਕਤੀ ਤੇ ਮਾਮਲਾ ਦਰਜ ਕਰ ਲੈਂਦੀ ਹੈ, ਜਿਹਦੇ ਬਾਰੇ ਉਸ ਦੀ ਮਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਮੇਰੀ ਧੀ ਦੇ ਨਾਲ ਕਿਹੜੇ ਇਨਸਾਨ ਨੇ ਅਜਿਹਾ ਘਟੀਆ ਕੁਕਰਮ ਕੀਤਾ ਏ। ਤਾਂ ਫਿਰ ਪੁਲਿਸ ਤਿੰਨ ਟੀਮਾਂ ਬਣਾ ਕੇ ਉਸ ਵਿਅਕਤੀ ਨੂੰ ਲੱਭਣ ਦੀ ਕੋਸ਼ਿਸ਼ ਕਰਦੀ ਆ। ਉੱਥੋਂ ਦੇ ਜਿਹੜੇ ਸਾਰੇ ਸੀਸੀਟੀਵੀ ਕੈਮਰੇ ਸੀ, ਤਾਂ ਹੋਰ ਵੀ ਲੋਕਾਂ ਤੋਂ, ਆਸ-ਪਾਸ ਦਿਆਂ ਤੋਂ ਪੁੱਛ ਪੜਤਾਲ ਕਰਨ ਲੱਗਦੀ ਆ। ਤਾਂ ਫਿਰ ਪੁਲਿਸ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਜਵੇਦ ਨਾਂ ਦੇ ਵਿਅਕਤੀ ਦਾ ਪਤਾ ਲੱਗਦਾ ਕਿ ਉਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਤਾਂ ਹੌਲੀ-ਹੌਲੀ ਕਰਦੇ ਕਰਾਉਂਦੇ ਪੁਲਿਸ ਉਸ ਜਵੇਦ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਇਸ ਟਾਈਮ ਉਹ ਪੁਲਿਸ ਦੇ ਕੋਲ ਹੈ ਤੇ ਉਹਨਾਂ ਨੇ ਉਸ ਦਾ 3 ਦਿਨਾਂ ਦਾ ਰਿਮਾਂਡ ਲਿਆ ਹੋਇਆ ਹੈ। ਇਹ ਘਟੀਆ ਆਦਮੀ ਦੀ ਘਟੀਆ ਕਰਤੂਤ ਕਿ ਉਹਨੇ 3 ਸਾਲਾਂ ਦੀ ਮਾਸੂਮ ਬੱਚੀ ਦੇ ਨਾਲ ਬਲਾਤਕਾਰ ਕੀਤਾ, ਉਹਨੂੰ 3 ਸਾਲਾਂ ਦੀ ਮਾਸੂਮ ਬੱਚੀ ਤੇ ਵੀ ਤਰਸ ਨਹੀਂ ਆਇਆ। ਕਿਹੋ ਜਿਹੇ ਇਨਸਾਨ ਬਣ ਚੁੱਕੇ ਨੇ ਸਾਡੇ ਸਮਾਜ ਵਿੱਚ। ਇਹ ਕੋਈ ਪਹਿਲੀ ਲੜਕੀ ਨਹੀਂ ਹੈਗੀ ਜਿਹਦੇ ਨਾਲ ਅਜਿਹੀ ਘਟਨਾ ਵਾਪਰੀ। ਹਰ ਰੋਜ਼ ਸਾਡੇ ਸਮਾਜ ਦੇ ਅੰਦਰ ਪਤਾ ਨਹੀਂ ਕਿੰਨੀਆਂ ਧੀਆਂ ਛੇੜਛਾੜ ਦਾ, ਬਲਾਤਕਾਰਾਂ ਦਾ ਸ਼ਿਕਾਰ ਹੁੰਦੀਆਂ ਨੇ। ਲਗਭਗ ਹਰ ਅੱਧੇ ਮਿੰਟ ਬਾਅਦ ਜਿਹੜੀ ਲੜਕੀ ਆ, ਉਹ ਇਹੋ ਜਿਹੇ ਘਟੀਆ ਕੁਕਰਮ ਦੀ, ਇਹੋ ਜਿਹੀ ਘਟੀਆ ਘਟਨਾ ਦੀ ਸ਼ਿਕਾਰ ਹੋ ਜਾਂਦੀ ਆ। ਕੋਈ ਵੀ ਲੜਕੀ ਸਾਡੇ ਸਮਾਜ ਅੰਦਰ ਸੁਰੱਖਿਅਤ ਨਹੀਂ ਹੈ, ਚਾਹੇ ਉਹ ਛੋਟੀ ਮਾਸੂਮ ਬੱਚੀ ਆ ਤੇ ਚਾਹੇ ਉਹ ਬਜ਼ੁਰਗ ਔਰਤ ਆ। ਜੇਕਰ ਉਹਨੂੰ ਜਰਾ ਵੀ ਕੁਵੇਲਾ ਹੋ ਜਾਂਦਾ, ਥੋੜ੍ਹਾ ਜਿਹਾ ਵੀ ਹਨੇਰਾ ਹੋ ਜਾਂਦਾ, ਤਾਂ ਪਤਾ ਨਹੀਂ ਹੁੰਦਾ ਕਿ ਉਹਨੇ ਸੁਰੱਖਿਅਤ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ। ਹਨੇਰੇ ਦੀ ਤਾਂ ਗੱਲ ਛੱਡੋ, ਇੱਥੇ ਦਿਨ ਦਿਹਾੜੇ ਹੀ ਸਾਡੀਆਂ ਧੀਆਂ ਸੁਰੱਖਿਅਤ ਨਹੀਂ ਰਹਿ ਗਈਆਂ, ਸਾਡੀਆਂ ਮਾਵਾਂ ਵੀ ਸੁਰੱਖਿਅਤ ਨਹੀਂ ਰਹਿ ਗਈਆਂ। ਪਤਾ ਨਹੀਂ ਕਿਹੋ ਜਿਹੀ ਘਟੀਆ ਬਿਰਤੀ ਦੇ ਲੋਕ, ਕਿਹੋ ਜਿਹੀ ਘਟੀਆ ਸੋਚ ਲੈ ਕੇ ਆਪਣੇ ਦਿਮਾਗਾਂ ਦੇ ਅੰਦਰ ਘੁੰਮਦੇ ਰਹਿੰਦੇ ਨੇ। ਪਤਾ ਨਹੀਂ ਕਿਹੜਾ ਹੈਵਾਨ ਤੁਹਾਨੂੰ ਦਿਨ ਦਿਹਾੜੇ ਤੁਹਾਨੂੰ ਟੱਕਰ ਜਾਵੇ, ਜਿਹੜਾ ਤੁਹਾਡੇ ਨਾਲ ਅਜਿਹੀ ਘਟੀਆ ਕਰਤੂਤ ਕਰ ਦਵੇ। ਤਾਂ ਸਰਕਾਰਾਂ ਨੂੰ ਚਾਹੀਦਾ ਕਿ ਅਸੀਂ ਗੱਲਾਂ ਵਿਸ਼ਵ ਗੁਰੂ ਬਣਨ ਦੀਆਂ ਕਰਦੇ ਹਾਂ, ਵੱਡੇ ਵੱਡੇ ਫੋਕੇ ਦਾਅਵੇ ਸਰਕਾਰਾਂ ਦੇ ਹੁੰਦੇ ਆ, ਚਾਹੇ ਉਹ ਸੂਬਿਆਂ ਦੀਆਂ ਸਰਕਾਰਾਂ ਹੋਣ, ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ, ਪਰ ਸਾਡੇ ਸਮਾਜ ਦੇ ਅੰਦਰ ਸਾਡੀਆਂ ਧੀਆਂ ਦੀ ਇੱਜ਼ਤ ਸੁਰੱਖਿਅਤ ਨਹੀਂ। ਹਰ ਰੋਜ਼ ਅਜਿਹੀਆਂ ਕਿੰਨੀਆਂ ਘਟਨਾਵਾਂ ਸਾਹਮਣੇ ਆ ਜਾਂਦੀਆਂ ਨੇ ਕਿ ਸਾਡੀਆਂ ਧੀਆਂ, ਸਾਡੀਆਂ ਬੱਚੀਆਂ ਅਜਿਹੇ ਕਿਸੇ ਹੈਵਾਨ ਵਿਅਕਤੀ ਦੇ ਭੇਟ ਚੜ੍ਹ ਗਈਆਂ, ਕਿਸੇ ਘਟੀਆ ਵਿਅਕਤੀ ਨੇ ਉਹਨਾਂ ਨਾਲ ਅਜਿਹੀ ਬਲਾਤਕਾਰ ਵਰਗੀ ਘਟੀਆ ਕਰਤੂਤ ਕਰ ਦਿੱਤੀ ਆ, ਜਿਵੇਂ ਇਹ ਮਾਸੂਮ 4 ਸਾਲਾਂ ਦੀ ਬੱਚੀ ਦੇ ਨਾਲ ਹੋਇਆ। ਤਾਂ ਸਾਡੀਆਂ ਸਰਕਾਰਾਂ ਨੂੰ ਚਾਹੀਦਾ ਕਿ ਇੱਥੇ ਧੀਆਂ ਦੀ ਸੁਰੱਖਿਆ ਵਾਸਤੇ ਕੁਝ ਪੁਖਤਾ ਪ੍ਰਬੰਧ ਕੀਤੇ ਜਾਣ। ਭਾਵੇਂ ਕਿ ਇੱਥੇ ਕਈ ਸਖਤ ਕਾਨੂੰਨ ਸਰਕਾਰਾਂ ਨੇ ਲੈ ਕੇ ਆਂਦੇ ਆ, ਪਰ ਉਹਦੇ ਬਾਵਜੂਦ ਵੀ ਹਰ ਰੋਜ਼ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਕਿ ਭੋਰਾ ਭੋਰਾ ਮਾਸੂਮ ਬੱਚਿਆਂ ਦੇ ਨਾਲ ਵੀ ਰੇਪ ਹੋ ਰਹੇ ਆ ਤੇ ਬਜ਼ੁਰਗ ਔਰਤਾਂ ਦੇ ਨਾਲ। ਮਤਲਬ ਇੱਥੇ ਕਿਸੇ ਵੀ ਉਮਰ ਦੀ ਕੋਈ ਵੀ ਔਰਤ ਸੁਰੱਖਿਅਤ ਨਹੀਂ। ਸੋ ਸਰਕਾਰਾਂ ਨੂੰ ਚਾਹੀਦਾ ਕਿ ਇਹਦੇ ਵੱਲ ਧਿਆਨ ਦੇਣ।